ਚਿੰਤਪੂਰਨੀ ਲੰਗਰ ਕਮੇਟੀ ਕਪੂਰਥਲਾ ਵੱਲੋਂ ਚੁਤਾਲੀਵਾਂ ਵਾਰਸ਼ਿਕ ਲੰਗਰ ਹਿਮਾਚਲ ਪ੍ਰਦੇਸ਼ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਮਾਤਾ ਰਾਣੀ ਦੇ ਸਾਵਣ ਮੇਲੇ ਦੇ ਉਪਲਕਸ਼ ਵਿੱਚ ਛੱਬੀ ਜੁਲਾਈ ਤੋਂ ਲੈ ਕੇ ਤਿੰਨ ਅਗਸਤ ਤੱਕ ਲਗਾਇਆ ਜਾ ਰਿਹਾ ਹੈ। ਉਸ ਉਪਲਕਸ਼ ਵਿੱਚ ਅੱਜ ਪਹਿਲੇ ਰਾਸ਼ਨ ਟਰੱਕ ਦੀ ਰਵਾਨਗੀ ਅੰਮ੍ਰਿਤ ਬਾਜ਼ਾਰ ਕਪੂਰਥਲਾ ਤੋਂ ਕੀਤੀ ਗਈ। ਉਸ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ Punjab Unique Media ਤੇ ਸਾਂਝੀਆਂ ਕਰ ਰਹੇ ਹਾਂ।
ਜੈਕਾਰਾ ਮਹਾ ਚਿੰਤਪੁਰਨੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਹਾ ਲੰਗਰ ਲਗਵਾਉਣ ਵਾਲੀ ਦਾ। ਮਾਤਾ ਜੀ ਤੁਹਾਡੀ ਸਦਾ ਜੈ। ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ। ਬੋਲ ਸਾਚੇ ਦਰਬਾਰ ਕੀ ਜੈ। ਜੋ ਇੱਕ ਮਾਨੋ ਕੇ ਜੈਕਾਰਾ ਲਏਗਾ, ਮੰਗੀਆਂ ਮੁਰਾਦਾਂ ਪਾਏਗਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਦਰਬਾਰ ਕੀ ਜੈ। ਜੈਕਾਰਾ ਲੰਗਰ ਲਵਾਉਣ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਭਾਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਭਾਜੀ, ਇਹ ਜਿਹੜਾ ਲੰਗਰ ਦਾ ਟਰੱਕ ਹੈ, ਕਿੰਨਵਾਂ ਟਰੱਕ ਜਾ ਰਿਹਾ ਜੀ?
ਭਾਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੁਤਾਲੀਵਾਂ ਵਾਰਸ਼ਿਕ ਲੰਗਰ ਮਾਂ ਚਿੰਤਪੁਰਨੀ ਦੇ ਦਰਬਾਰ 'ਚ ਲਾ- ਲਾਉਣ ਜਾ ਰਿਹਾ।
ਅੱਛਾ ਜੀ।
ਉਹਦਾ ਪਹਿਲਾ ਟਰੱਕ ਅੱਜ ਜਾ ਰਿਹਾ। ਇਹ ਲੰਗਰ ਚਿੰਤਪੁਰਨੀ ਮਾਤਾ ਦੇ ਸਾਵਣ ਮਹੀਨੇ ਦੇ ਮੇਲੇ ਤੇ ਪੱਚੀ ਤੋਂ ਲੈ ਕੇ ਤਿੰਨ ਤਰੀਕ ਤਿੰਨ ਤਰੀਕ ਤੱਕ ਲੰਗਰ ਲੱਗੇਗਾ ਔਰ ਪੂਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਮਾਂ ਚਿੰਤਪੁਰਨੀ ਦੇ ਚਰਨਾਂ 'ਚ ਆਓ ਔਰ ਕਪੂਰਥਲਾ ਸਾ- ਸਰਾਂ ਦੇ ਵਿੱਚ ਆਓ ਔਰ ਉੱਥੇ ਬਹਿ ਕੇ ਮਾਂ ਮਾਈ ਦੇ ਦਰਸ਼ਨ ਕਰੋ। ਔਰ ਇਹ ਜਿਹੜਾ ਪੂਰਾ ਯੋਗਦਾਨ ਹੈ ਪੂਰਾ ਸ਼ਹਿਰ ਕਪੂਰਥਲੇ ਦਾ।
ਸਰ, ਅੱਜ ਆਪਣਾ ਪਹਿਲਾ ਟਰੱਕ ਰਵਾਨਾ ਹੋਣ ਜਾ ਰਿਹਾ ਜੀ?
ਅੱਜ ਪਹਿਲਾ ਟਰੱਕ ਰਵਾਨਾ ਹੋਣ ਜਾ ਰਿਹਾ, ਦੂਜਾ ਟਰੱਕ ਛੱਬੀ ਤਰੀਕ ਨੂੰ ਜਾਏਗਾ।
ਠੀਕ ਹੈ, ਧੰਨਵਾਦ ਜੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਚਿੰਤਪੁਰਨੀ ਦੇ ਦਰਬਾਰ ਵਿੱਚ ਚੁਤਾਲੀਵਾਂ ਲੰਗਰ ਜਾ ਰਿਹਾ ਵਾ। ਉਹ ਲੰਗਰ ਦੀ ਸੇਵਾ ਲਈ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਉਹ ਛੱਬੀ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਲੰਗਰ ਲੱਗਣਾ ਵਾ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਜਾਣ ਤੇ ਮਹਾਮਾਈ ਦੇ ਦਰਸ਼ਨ ਪਾਣ। ਜੈ ਮਾਤਾ ਦੀ।
ਜੈ ਮਾਤਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਾਚਾ ਜੀ ਨਾਲ ਚਾਹ ਪੀ ਰਹੇ, ਨਾਲ ਸੇਵਾ ਕਰ ਰਹੇ ਨੇ।
ਸਵੇਰ ਦੇ ਅੱਠ ਵਜੇ ਦੇ ਆਏ ਹੋਏ ਆ।
ਹਾਂ, ਨਾਲ ਚਾਹ ਪੀ ਰਹੇ ਦੇਖੋ।
ਤੂੰ ਹੁਣ ਆ ਗਿਆ ਹੈਗਾ ਵਾ।